ਹੈਲੋ, ਹਾਂਜੀ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਠੀਕ ਠਾਕ ਹੋਵੋਗੇ। ਹੁਣ ਉੱਠਿਆ ਜੀ ਸਾਡਾ ਡੌਗੀ ਰਾਮ। ਹਾਂ, ਗੁੱਡ ਮਾਰਨਿੰਗ ਜੀ, ਉੱਠ ਖੜੇ ਤੋਂ? ਇੱਕ ਸਾਰੀ ਰਾਤ ਵਿਚਾਰਾ ਜਾਗਦਾ ਰਹਿੰਦਾ, ਸਵੇਰੇ ਜੀ ਸੌਂਦਾ ਛੇ ਕੁ ਵਜੇ ਜਾ ਕੇ। ਹੁਣ ਇਹਨੂੰ ਪਾਉਂਦੇ ਆਪਾਂ ਦੁੱਧ। ਟਾਈਮ ਹੋ ਗਿਆ ਅੱਠ ਵੱਜ ਗਿਆ ਤੇ ਅੱਜ ਹੋਈ ਪਈ ਆ ਬੱਦਲਵਾਈ ਜੀ। ਤੇ ਹੁਣ ਕਰਾਂਗੇ ਆਪਾਂ ਆਪਣੇ ਕੰਮ ਸ਼ੁਰੂ ਮਾਰਨਿੰਗ ਦੇ। ਸਾਰਿਆਂ ਤੋਂ ਪਹਿਲਾਂ ਕਰਾਂਗੇ ਝਾੜੂ ਪੋਚਾ, ਉਸ ਤੋਂ ਬਾਅਦ ਦੇ ਵਿੱਚ ਬਣਾਵਾਂਗੇ ਰੋਟੀ। ਰੋਟੀ ਬਣਾਉਂਦੇ ਬਣਾਉਂਦੇ ਚਲੋ ਇੰਨਾ ਮਸ਼ੀਨ ਲਾ ਦਾਂਗੇ ਕੱਪੜਿਆਂ ਵਾਲੀ, ਕੱਪੜੇ ਧੋਤੇ ਜਾਣਗੇ, ਇੱਧਰ ਆਪਣੀ ਰੋਟੀ ਬਣ ਜੂਗੀ, ਹੈ ਨਾ, ਦੋਨੇ ਕੰਮ ਹੋ ਜਾਣਗੇ। ਤੇ ਸਿਰ ਸਿਰ ਤਾਂ ਹੈ ਨਾ ਚੀਂ ਚੀਂ ਪੰਛੀਆਂ ਦੇ ਲੱਗੀ ਰਹਿੰਦੇ। ਉਹ ਚਿੱਟਾ ਕਬੂਤਰ ਰੋਜ਼ ਆਉਂਦੇ, ਕਾਂ, ਚਿੱਟਾ ਕਬੂਤਰ ਤੇ ਆਪਣਾ ਦੂਜਾ ਕਬੂਤਰ ਬੈਠੇ ਨੇ ਉਹ ਸਾਹਮਣੇ ਵੀ ਟੈਂਕੀ ਤੇ। ਕਾਂ ਉਹ ਬੈਠਾ, ਉਹ ਕਬੂਤਰ ਬੈਠਾ ਹੈਗਾ, ਉਹ ਵਿਚਾਲੇ ਜੀ ਸੀਗਾ ਚਿੱਟਾ ਕਬੂਤਰ, ਪਤਾ ਨਹੀਂ ਕਿੱਧਰ ਨੂੰ ਚਲਾ ਗਿਆ। ਚਲੋ ਜੀ, ਸਵੇਰ ਦਾ ਵੇਲਾ, ਵੈਸੇ ਅੱਜ ਠੰਡੀ ਠੰਡੀ ਜਿਹੀ ਹਵਾ ਚੱਲਦੀ ਹੈ ਨਾਲ ਨਾਲ। ਹੁਣ ਤਾਂ ਫਸਲਾਂ ਵੀ ਪੱਕੀਆਂ ਪਈਆਂ ਨੇ, ਹੁਣ ਨਾ ਬੱਦਲ ਆਵੇ। ਚਲੋ ਜੀ, ਆਪਾਂ ਪਾ ਦਈਏ ਹੁਣ ਡਿਪਟੀ ਨੂੰ ਦੁੱਧ। ਓਏ ਹਾਂ, ਜੇ ਸੌਣਾ ਤੂੰ ਦੁੱਧ ਪੀ ਕੇ ਸੌਂ ਜੀ, ਕੋਈ ਗੱਲ ਨੀ, ਮੈਂ ਦੁੱਧ ਲੈ ਕੇ ਆਈ ਤੇਰਾ। ਚੰਗਾ ਓਏ, ਦੁੱਧ ਪੀਣਾ, ਤੈਨੂੰ ਵੀ ਭੁੱਖਾਂ ਲੱਗੀਆਂ ਨੇ ਕਿ ਮੈਂ ਸਾਰੀ ਰਾਤ ਤਾਂ ਜਾਗਦਾ ਰਹਿਣਾ, ਮੈਨੂੰ ਵੀ ਦੁੱਧ ਦੱਧ ਪਾ ਦਿਓ ਭਾਈ। ਪਾਉਣੀ ਮੈਂ ਲਿਆ ਕੇ ਆਉਂਦੀ ਤੇਰਾ ਦੁੱਧ। ਇੱਧਰ ਹੀ ਆਪਣੀ ਦੁਪਹਿਰ ਖਿੜੀ ਚੱਲ ਪਈ, ਆ ਵੀ ਲੱਗ ਗਿਆ ਹੁਣ ਤਾਂ ਚੱਲਣਾ। ਵਧੀਆ, ਵਿੱਦਿਆ ਪੜ੍ਹਾਈ, ਵਿੱਦਿਆ ਪੜ੍ਹਾਈ। ਥੋੜ੍ਹੀ ਥੋੜ੍ਹੀ ਜਿਹੀ ਲਾਈ ਸੀ ਉਸ ਦਿਨ ਦੁਪਹਿਰ ਖਿੜੀ, ਇਹ ਵੀ ਚੱਲ ਗਈ। ਤੇ ਇੱਧਰ ਆਪਣਾ ਤੁਲਸੀ ਜੀ, ਤੁਲਸੀ ਦਾ ਬੂਟਾ। ਚਲੋ ਜੀ, ਪਹਿਲਾਂ ਆਪਾਂ ਦੁੱਧ ਪਾ ਦਈਏ ਉਹਨੂੰ ਵਿਚਾਰੇ ਨੂੰ। ਉਹ ਦੇਖੀ ਜਾਂਦਾ ਮੇਰੇ ਕੰਨੀ, ਹਾਂ ਵੀ ਕੀ ਕਰੀ ਜਾਂਦੀ ਏ। ਆਪ ਤਾਂ ਚਾਹ ਦੋ ਤਿੰਨ ਵਾਰ ਪੀ ਲਈ, ਕਿ ਮੈਨੂੰ ਤਾਂ ਇੱਕ ਵਾਰ ਵੀ ਨੀ ਦੁੱਧ ਪਾਇਆ ਹਜੇ ਤੁਸੀਂ। ਓਏ ਚੱਲ ਮੈਂ ਦੁੱਧ ਪਾਉਂਦੀ ਹਾਂ ਤੈਨੂੰ ਲਿਆ ਕੇ, ਚੰਗਾ। ਤੇ ਤੇਰੇ ਭਾਂਡੇ 'ਚ ਪਾਣੀ ਡੋਲੀਏ। ਸੁੱਤਾ ਉੱਠਦਾ ਹੀ ਪਹਿਲਾਂ ਭਾਂਡੇ ਕੰਨੀ ਆਉਂਦਾ, ਇਹਨੂੰ ਐ ਵੀ ਦੁੱਧ ਪਿਆ ਮੇਰੇ ਭਾਂਡੇ 'ਚ। ਹਾਂ ਦੇਖ, ਹਾਂ ਕੀ ਦੇਖਦਾ ਤੂੰ? ਕੀ ਪੁੱਤ? ਓਏ ਕੀ ਉੱਪਰ ਹੈਂ ਇੰਨਾ ਹੋੜੀ ਤੂੰ ਕੀ ਆ ਤੇ ਹੈਂ? ਪਤਾ ਨਹੀਂ ਕਿੱਦਾਂ। ਅੱਛਾ, ਤੂੰ ਮੈਨੂੰ ਦੇਖ ਰਿਹਾ, ਮੇਰਾ ਭਾਂਡਾ ਸਾਫ਼ ਕਰਤਾ ਨੇ, ਦੁੱਧ ਪਾਊਗੀ ਪਾਊਗੀ ਦੁੱਧ ਪਾਉਣੀ ਆ, ਚੰਗਾ ਲੈ ਕੇ ਰੁਕ। ਮੈਂ ਤਾਂ ਪਹਿਲਾ ਕੰਮ ਆ ਵੀ ਮੇਰਾ ਇਹ ਹੈ ਨਾ, ਸਾਰਿਆਂ ਤੋਂ ਫਸਟ ਕੰਮ ਆ ਇਹ ਮੇਰਾ, ਚੌਕੀ ਜੀ ਨੂੰ ਦੁੱਧ ਪਾਉਣਾ। ਦੇਖੀ ਦੇਖਦਾ, ਲੈ ਪਾਵਾਂ ਦੁੱਧ ਤੈਨੂੰ? ਨਾ ਪਾਵਾਂ? ਨਾ ਪਾਵਾਂ? ਆ ਜਾ ਚੰਗਾ, ਆ ਜਾ, ਆ ਜਾ, ਆ ਜਾ, ਆ ਜਾ ਪਾਵਾਂ ਤੈਨੂੰ। ਕੀ ਪਤਾ ਹੀ ਆਪਾਂ ਇਹਨਾਂ ਦੇ ਹਨਾ ਕਰਮਾਂ ਦਾ ਹੀ ਖਾਂਦੇ ਹੋਈਏ, ਜਿਹੜਾ ਰੋਟੀ ਪਾਣੀ ਦਿੰਦਾ ਵਾਹਿਗੁਰੂ ਆਪਾਂ ਨੂੰ। ਚੱਲ ਪੀ ਲਾ, ਪੀ ਲਾ। ਚਲੋ ਜੀ, ਹੁਣ ਕਰਦੇ ਆਪਾਂ ਆਪਣੇ ਕੰਮ ਸ਼ੁਰੂ। ਉਹੀ ਮਾਰਨਿੰਗ ਦੇ ਰੋਜ਼ ਕੰਮ ਨੇਗੇ, ਝਾੜੂ ਲਾ ਲਓ ਜੀ, ਝਾੜੂ ਪੋਚਾ ਕਰ ਲਓ, ਰੋਟੀਆਂ ਬਣਾ ਲਓ, ਕੱਪੜੇ ਧੋ ਲਓ, ਭਾਂਡੇ ਮਾਂਜ ਲਓ, ਹਨਾ। ਆਹ ਕੰਮ ਨੇ ਆਪਣੇ ਸਾਰਾ ਦਿਨ ਦੇ, ਜੋ ਜੋ ਲਾਈਫ ਦੇ ਹੁੰਦੇ ਨੇ, ਜ਼ਿੰਦਗੀ ਦੇ। ਚਲੋ ਜੀ, ਵਾਹਿਗੁਰੂ ਜੀ ਤੰਦਰੁਸਤੀ ਦੇਵੇ ਸਾਰਿਆਂ ਨੂੰ, ਐਵੇਂ ਜੇ ਕੋਈ ਕੰਮ ਕਾਰ ਚੱਲੀ ਜਾਣ ਵਧੀਆ ਵਧੀਆ। ਸਰੀਰ ਤੰਦਰੁਸਤ ਆ ਤਾਂ ਕੰਮ ਆਪੇ ਸਾਰੇ ਚੱਲੀ ਜਾਂਦੇ ਨੇ, ਹਨਾ। ਚੱਲੀ ਚੱਕੀ ਹੁਣ ਆਪਾਂ ਝਾੜੂ। ਡਿਪਟੀ ਪੀਂਦਾ ਸੀਗਾ ਦੁੱਧ ਹੁਣ। ਹਾਂਜੀ, ਹੁਣ ਆਪਾਂ ਬਣਾਉਂਦੇ ਸੀਗੇ ਰੋਟੀ ਤੇ ਮਸ਼ੀਨ ਆਪਾਂ ਲਾਏ ਸੀ ਕੱਪੜੇ ਧੋਣ ਵਾਲੀ, ਕਿਉਂਕਿ ਮੇਰੇ ਦੋਨੇ ਕੰਮ ਹੋ ਜਾਣਗੇ, ਮਸ਼ੀਨ ਦੇ ਵਿੱਚ ਕੱਪੜੇ ਧੋਤੇ ਜਾਣਗੇ, ਨਾਲੇ ਮੈਂ ਉਦੋਂ ਰੋਟੀ ਬਣਾ ਲੂੰਗੀ। ਵਿੱਚ ਵਿੱਚ ਦੀ ਜਾ ਕੇ ਹਨਾ ਮਸ਼ੀਨ ਦੇ ਸੁੱਚ ਨੂੰ ਔਨ ਕਰਿਆ ਕਰੂੰਗੀ। ਤੇ ਆਪਾਂ ਨਾਲ ਨਾਲ ਰੋਟੀ ਬਣਾ ਰਹੇ ਸੀਗੇ, ਕਿਉਂਕਿ ਸਵੇਰ ਦਾ ਵੇਲਾ ਸੀਗਾ, ਰੋਟੀ ਦੀ ਭੁੱਖ ਲੱਗੀ ਪਈ ਸੀ। ਰਾਤ ਨੂੰ ਮੈਂ ਇੱਕ ਰੋਟੀ ਖਾਧੀ ਸੀਗੀ, ਤਾਂ ਕਰਕੇ ਜਲਦੀ ਭੁੱਖ ਲੱਗਿਆ ਅਤੇ ਉੱਧਰ ਹਰਮਨ ਵੀ ਮੰਗਦਾ ਸੀ। ਮੈਂ ਕਿਹਾ ਚਲੋ ਦੋਨੇ ਕੰਮ ਮੇਰੇ ਨਾਲ ਨਾਲ ਹੋ ਜਾਣਗੇ, ਹਨਾ। ਝਾੜੂ ਪੋਚਾ ਵਗੈਰਾ ਆਪਾਂ ਨੇ ਕਰ ਲਿਆ ਸੀਗਾ, ਬਾਕੀ ਏ ਟੂ ਜ਼ੈਡ ਆਪਣੇ ਕੰਮ ਹੋ ਚੁੱਕੇ ਸੀਗੇ। ਅਤੇ ਇਹ ਮੈਂ ਗਈ ਸੀ ਹਰਮਨ ਕੋਲੇ, ਉਹ ਰੋਟੀ ਖਾਂਦਾ ਸੀਗਾ, ਉਹਨੂੰ ਰੋਟੀ ਪੁੱਛਣ ਗਈ ਸੀ ਹੋਰ। ਮੈਂ ਕਿਹਾ ਪੁੱਤ ਜੇ ਤੂੰ ਰੋਟੀ ਖਾਣੀ ਆ ਨਾ, ਸੌਰੀ, ਹੋਰ ਲੈਣੀ ਆ ਤਾਂ ਰੋਟੀ ਲੈ ਲੈ, ਹਨਾ। ਉਹ ਕਹਿੰਦਾ ਮੰਮੀ ਹਜੇ ਨਹੀਂ ਲੈਣੀ, ਮੈਂ ਰੁੱਕ ਕੇ ਲਊਂਗਾ, ਹਜੇ ਮੈਂ ਖਾ ਰਿਹਾ ਸੀਗਾ। ਮੈਂ ਕਿਹਾ ਠੀਕ ਆ ਪੁੱਤ। ਅਤੇ ਉਹ ਤੋਂ ਬਾਅਦ ਦੇ ਵਿੱਚ ਵੀ ਚਲੋ ਘਰ ਦੇ ਨਹਾ ਰਹੇ ਸੀਗੇ, ਇਹਨਾਂ ਮੈਂ ਹਰਮਨ ਨੂੰ ਰੋਟੀ ਦੇ ਕੇ ਆਪਦੇ ਵੀ ਰੋਟੀ ਪਾ ਲਈ ਸੀ। ਮੈਂ ਕਿਹਾ ਜਦੋਂ ਘਰ ਦੇ ਨਹਾ ਕੇ ਆ ਗਏ, ਉਹਨਾਂ ਨੂੰ ਫਿਰ ਉਦੋਂ ਹੀ ਦੇ ਦੂੰਗੀ ਰੋਟੀ ਲਾ ਕੇ, ਹਨਾ। ਕਿਉਂਕਿ ਹੁਣ ਤਾਂ ਸਿਲੰਡਰ ਆਹ ਆਪਣਾ ਗੈਸ ਚੁੱਲ੍ਹਿਆਂ 'ਤੇ ਲਾਉਣੀ ਪੈਂਦੀ ਹੈ ਰੋਟੀ, ਮਿੰਟੋ ਮਿੰਟੀ ਲੈ ਜਾਂਦੀ ਆ। ਅੱਗੇ ਚੁੱਲ੍ਹਿਆਂ ਦਾ ਹੁੰਦਾ ਸੀ ਵੀ ਚਲੋ ਹੁਣ ਸਾਰੇ ਪਰਿਵਾਰ ਦੀ ਅਗਲਾ ਉਦੋਂ ਲਾ ਕੇ ਰੱਖ ਲੈਂਦਾ ਸੀ ਡੱਬਿਆਂ ਦੇ ਵਿੱਚ, ਵੀ ਚਲੋ ਖਾਈ ਜਾਣਗੇ ਜਦੋਂ ਖਾਣੀ ਆ। ਹੁਣ ਤਾਂ ਕੰਮ ਬਹੁਤ ਸੌਖੇ ਹੋ ਗਏ ਨੇ, ਬੰਦਾ ਉਦੋਂ ਲਾਹੀ ਜਾਂਦਾ, ਉਹਦੀ ਤਾਜ਼ੀ ਤਾਜ਼ੀ ਖਾ ਲੈਂਦਾ ਗਰਮ ਗਰਮ ਰੋਟੀ। ਅਤੇ ਇੱਕ ਚਲੋ ਘਰ ਦੇ ਤਾਂ ਕਹਿੰਦੇ ਸੀ ਮੇਰੀ ਬਣਾ ਕੇ ਰੱਖ ਦਿਓ, ਹੈ ਨਾ, ਮੈਂ ਆ ਕੇ ਖਾ ਲੈਂਦਾ, ਕੋਈ ਗੱਲ ਨਹੀਂ। ਅਤੇ ਮੈਂ ਕਿਹਾ ਨਹੀਂ, ਅਸੀਂ ਪਹਿਲਾਂ ਮਾਂ ਪੁੱਤ ਖਾ ਲੈਂਦੇ ਹਾਂ ਦੋਨੇ ਜਣੇ, ਜਦੋਂ ਤੁਸੀਂ ਨਹਾ ਕੇ ਆ ਗਏ ਉਦੋਂ ਨਾਲ ਦੀ ਨਾਲ ਬਣਾ ਦਾਂਗੇ ਤਾਜ਼ੀ, ਹੈ ਨਾ। ਅਤੇ ਤਾਂ ਕਰਕੇ ਚਲੋ ਆਪਾਂ ਦੋਨੇ ਮਾਂ ਪੁੱਤਾਂ ਦੀ ਬਣਾ ਲਈ ਸੀ, ਜਦੋਂ ਉਹਨਾਂ ਨੇ ਆਉਣਾ ਨਹਾ ਕੇ ਉਦੋਂ ਉਹਨਾਂ ਦੀ ਬਣਾ ਦਾਂਗੇ ਰੋਟੀ। ਅਤੇ ਚਲੋ ਇੰਨਾ ਕੁ ਸ਼ੁਕਰ ਅੱਜ ਮੇਰੇ ਕੱਪੜੇ ਧੋਤੇ ਜਾਣਗੇ, ਮੋਟੇ ਕੰਬਲ ਵਗੈਰਾ ਬਹੁਤ ਪਏ ਸੀਗੇ, ਹੈ ਨਾ, ਧੋਣ ਵਾਲੇ। ਬਸ ਇੱਕ ਘੋਲ ਜਿਹੀ ਹੋ ਜਾਂਦੀ ਹੈ ਮੋਟੇ ਕੰਬਲਾਂ ਦੀ, ਲੈਣ ਨੂੰ ਵਧੀਆ ਲੱਗਦੇ ਨੇ ਪਰ ਧੋਣ ਵੇਲੇ ਬੜਾ ਔਖਾ ਲੱਗਦਾ ਕੰਬਲਾਂ ਨੂੰ। ਅਤੇ ਚਲੋ ਅੱਜ ਤਾਂ ਮੈਂ ਫਿਰ ਕੰਮ ਜਿੱਤ ਹੀ ਲਿਆ ਜੀ, ਮੋਟੇ ਕੰਬਲ ਧੋਣ ਵਗੈਰਾ ਤਾਂ ਮਸ਼ੀਨ ਦੇ ਵਿੱਚ ਪਾਉਣੇ, ਖਿੱਚਣੇ ਪਾਣੀ ਦੇ ਵਿੱਚੋਂ ਬੜੇ ਔਖੇ ਲੱਗਦੇ ਨੇ, ਤਾਂ ਕਰਕੇ। ਅਤੇ ਚਲੋ ਕੋਈ ਗੱਲ ਨਹੀਂ, ਹੁਣ ਤਾਂ ਆਪਾਂ ਕੰਮ ਅੱਜ ਕਰ ਲਿਆ ਸ਼ੁਰੂ।
ਮੈਂ ਆਪਣੀ ਵੀ ਰੋਟੀ ਪਾ ਰਹੀ ਸੀਗੀ, ਮੈਂ ਕਿਹਾ ਚਲੋ ਮੈਂ ਵੀ ਅੰਦਰ ਹੀ ਲੈ ਜਾਂਦੀ ਹਾਂ। ਹਰਮਨ ਖਾ ਰਿਹਾ ਸੀ, ਉਹਦੇ ਕੋਲ ਹੀ ਬਹਿ ਕੇ ਖਾ ਲੈਂਦੀ ਹਾਂ ਅਤੇ ਨਾਲੇ ਉਹ ਟੀ ਵੀ ਦੇਖਦਾ ਸੀਗਾ।
ਆਪਾਂ ਨੇ ਘੰਟਾ ਦੋ ਘੰਟੇ ਹੋ ਗਏ ਮਸ਼ੀਨ ਲਾਈ ਸੀਗੀ, ਆਪਾਂ ਨੇ ਸਾਢੇ ਕੁ ਦਸ ਵਜੇ ਲਾਈ ਸੀਗੀ। ਫਿਰ ਮੈਂ ਨਾਲ ਨਾਲ ਦੀ ਰੋਟੀ ਬਣਾਉਣ ਲੱਗ ਗਈ ਸੀਗੀ, ਤਾਂ ਕਰਕੇ ਹੁਣ ਟਾਈਮ ਹੋ ਗਿਆ ਜੀ ਪੌਣੇ ਬਾਰਾਂ ਹੋ ਗਏ। ਕੱਪੜੇ ਬਹੁਤ ਜ਼ਿਆਦਾ ਹੋਏ ਪਏ ਸੀਗੇ, ਕਿਉਂਕਿ ਐਂ ਪਹਿਲਾਂ ਤਾਂ ਨਵੇਂ ਕੱਪੜੇ ਧੋ ਮਸ਼ੀਨ 'ਚ, ਫਿਰ ਉਹ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਕੱਢ ਕੇ ਘਰ ਵਾਲੇ ਧੋਵੋ, ਧੋਤੇ, ਫਿਰ ਚਾਦਰਾਂ ਵਗੈਰਾ ਸਿਰਹਾਣੇ ਵਗੈਰਾ ਬਹੁਤ ਪਏ ਸੀ ਧੋਣ ਵਾਲੇ ਅਤੇ ਮੋਟੇ ਕੰਬਲ ਵਗੈਰਾ। ਮੈਂ ਕਿਹਾ ਚਲੋ ਉਹ ਵੀ ਧੋ ਹੀ ਦਿੰਦੀ ਹਾਂ, ਅੱਜ ਮਸ਼ੀਨ ਲਾਈ ਆ, ਕਿਉਂਕਿ ਮੈਂ ਮਸ਼ੀਨ ਉਹਦੀ ਲਾਉਂਦੀ ਹਾਂ ਜਦੋਂ ਕੱਪੜੇ ਜ਼ਿਆਦਾ ਹੋ ਜਾਂਦੇ ਨੇ, ਬਟ ਨਹੀਂ ਮੈਂ ਹੱਥਾਂ ਨਾਲ ਧੋਂਦੀ ਹਾਂ। ਅਤੇ ਬਾਹਰੇ ਪਾਇਆ ਭਾਈ ਆਏ ਸੀ ਸਬਜ਼ੀ ਵਾਲਾ। ਕੱਪੜੇ ਧੋ ਕੇ ਆਪਾਂ ਭਰ ਦਿੱਤੀਆਂ ਨੇ ਤਾਰਾਂ ਜੀ, ਹਜੇ ਤਾਂ ਪਾਉਣ ਵਾਲੇ ਧੋਤੇ ਨੇ ਅਤੇ ਚਾਦਰਾਂ ਵਗੈਰਾ ਪਾਈਆਂ ਹੋਈਆਂ ਨੇ ਆਪਾਂ ਮਸ਼ੀਨ ਦੇ ਵਿੱਚ। ਜਦੋਂ ਇਹ ਸੁੱਕ ਗਏ ਉਦੋਂ ਚਾਦਰਾਂ ਪਾ ਦਾਂਗੇ ਸੁੱਕਣੀਆਂ, ਕਿਉਂਕਿ ਧੁੱਪ ਹੈਗੀ ਆ ਬਹੁਤ ਤੇਜ਼, ਥੋੜ੍ਹੀ ਥੋੜ੍ਹੀ ਹਵਾ ਵੀ ਚੱਲਦੀ ਆ, ਸੁੱਕ ਹੀ ਜਾਣੇ ਨੇ। ਸੁਕਾ ਕੇ ਪਾਏ ਨੇ ਮਸ਼ੀਨ ਦੇ ਵਿੱਚ, ਘੰਟੇ ਕੁ ਨੂੰ ਇਹਨਾਂ ਲਾ ਲਾਂਗੇ ਆਪਾਂ, ਫਿਰ ਚਾਦਰ ਸੁੱਕਣੀਆਂ ਪਾ ਦਾਂਗੇ ਜੀ। ਸ਼ਾਮ ਜਿਹੇ ਨੂੰ ਇਹਨਾਂ ਲਾ ਕੇ ਤੈਅ ਵਗੈਰਾ ਕਰ ਲਾਂਗੇ। ਫਿਰ ਸ਼ਾਮ ਨੂੰ ਕਰਨਾ ਸਬਜ਼ੀ ਵਗੈਰਾ ਦਾ ਹੋ ਜਾਂਦਾ ਗਾ। ਸਬਜ਼ੀ ਬਣਾਵਾਂਗੇ ਅੱਜ ਆਲੂ ਮਟਰ। ਚਲੋ ਜੀ ਇੰਨਾ ਰੈਸਟ ਕਰ ਲੈਂਦੇ ਹਾਂ ਦਸ ਵੀਹ ਕੁ ਮਿੰਟ, ਕਿਉਂਕਿ ਪਹਿਲਾਂ ਵੀ ਬੈਠੀ ਸੀ ਮੈਂ ਰੈਸਟ ਕਰਨ, ਪਰ ਉਦੋਂ ਕੋਈ ਆ ਗਿਆ ਸੀਗਾ ਗੇਟਾਂ 'ਤੇ, ਤਾਂ ਕਰਕੇ ਨਹੀਂ ਹੋਈ ਹੈਗੀ। ਹੁਣ ਟਾਈਮ ਹੋ ਚੁੱਕਿਆ ਜੀ, ਦੋ ਵੱਜ ਗਏ ਨੇ। ਅਤੇ ਚਲੋ ਆਪਾਂ ਚੱਲਦੇ ਹਾਂ ਹੁਣ ਅੰਦਰ।
ਇੱਕ ਕੰਬਲ ਰਹਿ ਗਿਆ ਲਾਸਟ ਸਿੰਗਲ, ਉਹ ਪਾਇਆ ਹੋਇਆ ਮਸ਼ੀਨ ਦੇ ਵਿੱਚ ਅਤੇ ਉਹ ਧੋਤਾ ਜਾਏ ਜਾਊਗਾ ਜੀ। ਅਤੇ ਉਹ ਤੋਂ ਬਾਅਦ 'ਚ ਆਪਾਂ ਮਸ਼ੀਨ ਕਰਦੇ ਹਾਂ ਬੰਦ, ਕਿਉਂਕਿ ਬਹੁਤ ਟਾਈਮ ਹੋ ਗਿਆ ਮਸ਼ੀਨ ਚੱਲਦੇ ਨੂੰ ਵੀ। ਅੱਜ ਤਾਂ ਮੈਂ ਸਾਰੀ ਦਿਹਾੜੀ ਕੱਪੜਿਆਂ ਦੇ ਵਿੱਚ ਲੰਘ ਗਈ ਆ ਹੈ ਨਾ। ਹੁਣ ਸ਼ਾਮ ਦੇ ਕੰਮਾਂ ਦਾ ਟਾਈਮ ਹੋ ਗਿਆ, ਭਾਂਡੇ ਪਏ ਨੇ ਮਾਂਜਣ ਤੇ ਚਾਹ ਵਾਲੇ, ਉਹ ਮਾਂਜੂਗੀ। ਅਤੇ ਸਬਜ਼ੀ ਦਾ ਕਰਨਾ ਜੀ, ਸਬਜ਼ੀ ਬਣਾਵਾਂਗੇ ਅੱਜ ਆਪਾਂ ਆਲੂ ਮਟਰ। ਅਤੇ ਅੱਜ ਪਰ ਮੈਂ ਪੂਰੀ ਤਰ੍ਹਾਂ ਥੱਕ ਚੁੱਕੀ ਹਾਂ। ਕੱਪੜੇ ਭਾਵੇਂ ਮਸ਼ੀਨ 'ਚ ਧੋਣੇ ਨੇ ਹੈ ਨਾ, ਹੱਥਾਂ ਨਾਲੋਂ ਧੋਣ ਨਾਲੋਂ ਜ਼ਿਆਦਾ ਟਾਈਮ ਲੱਗਦਾ। ਜੇ ਹੱਥਾਂ ਨਾਲ ਧੋਂਦੀ ਇਹ ਇੱਕ ਘੰਟੇ ਦੋ ਘੰਟੇ 'ਚ ਨਿਬੜ ਜਾਣੇ ਸੀਗੇ, ਵੱਧ ਟਾਈਮ ਲੱਗਦਾ ਮਸ਼ੀਨ ਦੇ ਵਿੱਚ ਤਾਂ। ਅਤੇ ਚਲੋ ਬਟ ਕਾਫੀ ਅੱਜ ਨਿਬੜੇ ਕੱਪੜੇ ਮੇਰੇ। ਮੋਟੇ ਜਿਹੇ ਦੋ ਕੰਬਲ ਰਹਿ ਗਏ ਡਬਲ ਵਾਲੇ, ਉਹ ਕੱਲ੍ਹ ਜਾਂ ਪਰਸੋਂ ਨੂੰ ਧੋਊਂਗੀ। ਬਾਕੀ ਆਪਣੇ ਧੋਤੇ ਗਏ ਨੇ, ਸੁੱਕਣੇ ਪਾਏ ਹੋਏ ਨੇ ਆਪਾਂ ਨੇ। ਜਿਹੜੇ ਪਾਉਣ ਵਾਲੇ ਕੱਪੜੇ ਸੀ ਉਹ ਲਾ ਕੇ ਅੰਦਰ ਲਿਆਂਦੇ, ਉਹਨਾਂ ਦੀ ਮੈਂ ਤਹਿ ਕਰ ਦਿੰਦੀ ਹਾਂ। ਹੁਣ ਸਬਜ਼ੀ ਬਣਾਉਣ ਤੋਂ ਪਹਿਲਾਂ ਪਹਿਲਾਂ ਮੋਟਿਆਂ ਨੂੰ ਚਲੋ ਐਂ ਅੱਜ ਸੁੱਕ ਜਾਣਗੇ ਨੇ, ਥੋੜ੍ਹੀ ਜਿਹੀ ਕੱਲ੍ਹ ਨੂੰ ਧੁੱਪ ਲਵਾ ਲਓ, ਫਿਰ ਆਪਾਂ ਤਹਿ ਮਾਰ ਕੇ ਰੱਖ ਦਾਂਗੇ ਉਹਨਾਂ ਨੂੰ ਬੈੱਡਾਂ ਦੇ ਉਹਨਾਂ 'ਚ, ਦੀਵਾਨ ਬੈੱਡਾਂ ਦੇ ਵਿੱਚ। ਅਤੇ ਆਹੀ ਜ਼ਿੰਦਗੀ ਆ ਹੈ ਨਾ, ਸਾਰਾ ਦਿਨ ਚੱਲੀ ਜਾਂਦਾ ਬੰਦਾ ਇੱਧਰ ਤੋਂ ਇੱਧਰ ਕੰਮ ਕਰਦੇ, ਇੱਧਰ ਤੋਂ ਇੱਧਰ। ਅਤੇ ਹੁਣ ਹਰਮਨ ਦੀਆਂ ਛੁੱਟੀਆਂ ਸਕੂਲ ਦੀਆਂ ਖਤਮ ਹੋਣ ਵਾਲੀਆਂ ਨੇ, ਇਹ ਸਕੂਲ ਜਾਇਆ ਕਰੂਗਾ ਆਪਦਾ।
ਤੇ ਚਲੋ ਕਰਦੇ ਹਾਂ ਹੁਣ। ਮੈਂ ਪਰ ਥੱਕੀ ਬਹੁਤ ਹੋਈ ਹਾਂ। ਮੈਨੂੰ ਐਂ ਵੀ ਉਹ ਕੰਬਲ ਜਿਹੜਾ ਰਹਿੰਦਾ ਨਾ ਮਸ਼ੀਨ ਦੇ ਵਿੱਚ ਕੋਈ ਕੱਢ ਦੇਵੇ ਨਾ, ਪਰ ਕਿੱਥੇ ਜੀ, ਆਪ ਕੱਢਣਾ ਪੈਣਾ। ਚਾਹ ਹੁਣ ਪੀ ਕੇ ਹਟੇ ਸੀ ਅਸੀਂ, ਹੋ ਗਈ ਅੱਧਾ ਘੰਟਾ। ਚਲੋ ਜੀ, ਟਾਈਮ ਹੋ ਗਿਆ ਗਾ, ਸ਼ਾਮ ਦੇ ਵੱਜ ਚੁੱਕੇ ਨੇ ਛੇ। ਆਪਾਂ ਕਰਦੇ ਹਾਂ ਸਬਜ਼ੀ ਦੀ ਤਿਆਰੀ। ਮਟਰ ਲੈ ਕੇ ਆਇਆ ਹਰਮਨ, ਇੱਕ ਪਿਆਜ਼ ਖਤਮ ਹੋਏ ਹੋਏ ਸੀ, ਉਹਨੂੰ ਕਿਹਾ ਸੀ ਪਿਆਜ਼ ਵੀ ਲਿਆਈ ਹਨਾ, ਉੱਥੇ ਉਹ ਭੁੱਲ ਚੁੱਕਿਆ, ਹੁਣ ਦੁਬਾਰੇ ਗਿਆ ਸ਼ੌਪ ਤੇ ਲੈਣ ਪਿਆਜ਼। ਤੇ ਆਪਾਂ ਬਾਹਰੇ ਚੱਲਦੇ ਹਾਂ ਜੀ ਵਿਹੜੇ ਦੇ ਵਿੱਚ ਮਟਰ ਲੈਣ, ਆਹ ਸੌਰੀ, ਸਬਜ਼ੀ ਕੱਟਣਾ ਹਨਾ। ਕਰਦ ਵਗੈਰਾ ਚੱਕ ਲੈਣੇ ਆ। ਮਟਰ ਮਟਰ ਮਟਰ
ਰਿਕਸ਼ਾ ਬੈਠੇ ਆ।
ਲੈ ਜੀ ਹਰਮਨ ਪਿਆਜ਼। ਹੁਣ ਚਾਹ ਆ ਗਈ ਸੀਗੀ। ਲੈ ਗੇਟ ਖੜ, ਮੈਂ ਮੰਜਾ ਕੱਢਦੀ ਹਾਂ ਬਾਹਰ ਬਹਿ ਕੇ ਸਬਜ਼ੀ ਕੱਟਦੇ ਹਾਂ, ਠੀਕ ਆ?
ਵਧੀਆ ਵਧੀਆ, ਬਸ ਕੁਛ ਨੀ, ਸਕੂਲ ਜਾਂਦਾ ਹੁੰਦਾ। ਛੱਬੀ ਦਾ ਆ ਗਈ ਫਿਰ।
ਉਹ ਉੱਥੇ ਨੂੰ ਕਰ ਲਈ।
ਚਲੋ ਜੀ, ਇਹਨੂੰ ਕਰ ਲਓ।
ਰੋ ਵੀ ਨਾ।
ਕੰਮ ਆਇਆ।
ਕਰਾਊਂਗਾ, ਤੈਂ ਲੱਗਣਾ ਦੱਸ।
ਮੈਂ ਸਬਜ਼ੀ ਲੈ ਕੇ ਆਉਂਦੀ
ਹੈ ਨਾ।
ਸਬਜ਼ੀ ਲੈ ਕੇ।